ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਪਰ। ਅੱਜ ਦੇ ਮੇਰੇ ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਅਰਬੀ ਦੇ ਪੱਤਿਆਂ ਦੇ ਪਕੌੜਿਆਂ ਦੀ recipe, ਜਿਹਨੂੰ ਕਈ ਲੋਕ ਪਕੌੜੇ ਵੀ ਬੋਲਦੇ ਹਨ, ਕੁਝ ਪਤੌੜੇ ਬੋਲਦੇ ਹਨ ਅਤੇ ਕਈ ਲੋਕ ਇਹਨੂੰ ਪਤਰੌੜੇ ਵੀ ਬੋਲਦੇ ਹਨ। ਤੁਸੀਂ ਇਹਨੂੰ ਕਿਸ ਨਾਮ ਨਾਲ ਪੁਕਾਰਦੇ ਹੋ, ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ। ਔਰ ਇਹ ਪਕੌੜੇ ਜਿਹੜੇ ਹਨ ਖਾਣ 'ਚ ਬਹੁਤ ਹੀ ਸਵਾਦ ਅਤੇ ਹੈਲਦੀ ਹੁੰਦੇ ਹਨ। ਤੁਸੀਂ ਵੀ ਇਹ ਰੈਸਿਪੀ ਜ਼ਰੂਰ ਟਰਾਈ ਕਰਨਾ ਅਤੇ ਬਣਾਉਣਾ ਅਰਬੀ ਦੇ ਪੱਤਿਆਂ ਦੇ ਪਕੌੜੇ। ਬਿਨਾਂ ਦੇਰ ਕੀਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਅਤੇ ਬਣਾਉਂਦੇ ਹਾਂ ਅਰਬੀ ਦੇ ਪੱਤਿਆਂ ਦੇ ਪਕੌੜੇ। ਇਹਨਾਂ ਪਕੌੜਿਆਂ ਨੂੰ ਬਣਾਉਣ ਦੇ ਲਈ ਰਾਤ ਨੂੰ ਹੀ ਮੈਂ ਇਹ ਛਿਲਕੇ ਵਾਲੀ ਮਾਂਹ ਦੀ ਦਾਲ, ਚਨਾ ਦਾਲ ਔਰ ਇਹ ਚਾਵਲ ਥੋੜ੍ਹੇ ਜਿਹੇ ਭਿਗੋ ਲਏ ਸੀ। ਅੱਧਾ ਕਟੋਰੀ ਮਾਂਹ ਦੀ ਦਾਲ ਹੈ ਛਿਲਕੇ ਵਾਲੀ, ਅੱਧਾ ਕਟੋਰੀ ਹੀ ਚਨਾ ਦਾਲ ਔਰ 1/4 ਕਟੋਰੀ ਹੈ ਚਾਵਲ। ਇਹਨਾਂ ਨੂੰ ਰਾਤ ਨੂੰ ਭਿਗੋ ਕੇ ਮੈਂ ਰੱਖ ਦਿੱਤਾ ਔਰ ਅਗਲੇ ਦਿਨ ਜਿਹੜੇ ਹਨ ਇਹ ਅਰਬੀ ਦੇ ਪੱਤੇ, ਜੋ ਕਿ ਮੈਂ ਮਾਰਕੀਟ ਤੋਂ ਲੈ ਕੇ ਆਈ ਸੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ ਔਰ ਧੋ ਕੇ ਸੁੱਕਣ ਵਾਸਤੇ ਰੱਖ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਛੰਨੀ ਦੇ ਵਿੱਚ ਇਹਨਾਂ ਨੂੰ ਧੋ ਕੇ ਰੱਖ ਦਿੱਤਾ ਔਰ ਇਹਨਾਂ ਨੂੰ ਹੁਣ ਅਸੀਂ ਤਾਂ ਥੋੜ੍ਹੀ ਦੇਰ ਇੱਦਾਂ ਹੀ ਰੱਖ ਦੇਵਾਂਗੇ ਤਾਂ ਕਿ ਇਹਦੇ ਉੱਪਰ ਜਿਹੜਾ ਪਾਣੀ ਐਕਸਟਰਾ ਹੈਗਾ ਉਹਦੇ 'ਚੋਂ ਨੁੱਚੜ ਜਾਵੇ। ਔਰ ਹੁਣ ਜਿਹੜੇ ਇਹ ਦਾਲਾਂ ਹੈਗੀਆਂ, ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਧੋ ਲਵਾਂਗੇ। ਮਾਂਹ ਦੀ ਦਾਲ ਦੇ ਉੱਪਰੋਂ ਸਾਨੂੰ ਛਿਲਕਾ ਉਤਾਰਨਾ ਹੈ, ਜਿਵੇਂ ਭੱਲਿਆਂ ਵਾਲੀ ਦਾਲ ਹੁੰਦੀ ਹੈ ਉੱਦਾਂ ਇਹਨੂੰ ਬਿਨਾਂ ਛਿਲਕੇ ਵਾਲੀ ਦਾਲ ਅਸੀਂ ਇਹਨੂੰ ਛਿਲਕਾ ਉਤਾਰ ਕੇ ਰੈਡੀ ਕਰਾਂਗੇ। ਜੇਕਰ ਤੁਹਾਡੀ ਕੋਲ ਧੋਤੀ ਦਾਲ ਹੈਗੀ ਹੈ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਮੇਰੇ ਕੋਲ ਨਹੀਂ ਸੀ ਤਾਂ ਮੈਂ ਇਹਨੂੰ ਇਹੀ ਯੂਜ਼ ਕਰ ਰਹੀ ਹਾਂ। ਇੱਦਾਂ ਅਸੀਂ ਚੰਗੀ ਤਰ੍ਹਾਂ ਇਹਨੂੰ ਮਸਲ ਮਸਲ ਕੇ ਇਹਦੇ ਉੱਪਰੋਂ ਸਾਰੇ ਛਿਲਕੇ ਜਿਹੜੇ ਉਤਾਰ ਲਵਾਂਗੇ ਅਤੇ ਇਹਨਾਂ ਛਿਲਕਿਆਂ ਨੂੰ ਬਾਅਦ 'ਚ ਡਰੇਨ ਆਊਟ ਕਰ ਦੇਵਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਇਹ ਛਿਲਕੇ ਜਿਹੜੇ ਸਾਰੇ ਇੱਦਾਂ ਰੱਬ ਕਰਨ ਤੋਂ ਉਹ ਰਾਤ ਨੂੰ ਜਦੋਂ ਸੋਕ ਕਰ ਦਿਉ ਤਾਂ ਇਹ ਛਿਲਕੇ ਨੈਕਸਟ ਡੇ ਬਹੁਤ ਆਸਾਨੀ ਨਾਲ ਨਿਕਲ ਜਾਂਦੇ ਨੇ। ਇੱਦਾਂ 2-3 ਵਾਰੀ ਧੋਣ ਤੋਂ ਬਾਅਦ ਬਿਲਕੁਲ ਇਹ ਸਾਰੇ ਛਿਲਕੇ ਨਿਕਲ ਜਾਣਗੇ। ਫਿਰ ਅਸੀਂ ਇਹਨੂੰ ਦਾਲ ਨੂੰ ਕਰਾਂਗੇ ਗ੍ਰਾਈਂਡ। ਪਹਿਲਾਂ ਮੈਂ ਛਿਲਕੇ ਉਤਾਰ ਲੈਂਦੀ ਹਾਂ। ਇਹ ਦੇਖੋ ਜੀ, ਹੁਣ ਮੈਂ ਇਸ ਦਾਲ ਦੇ ਛਿਲਕੇ ਉਤਰ ਗਏ ਔਰ ਬਾਕੀ ਦਾਲ ਔਰ ਚਨਾ ਦਾਲ ਔਰ ਚਾਵਲ ਜਿਹੜੇ ਇਹਨਾਂ ਨੂੰ ਵੀ ਮੈਂ ਧੋ ਲਿਆ ਹੈ। ਔਰ ਮੈਂ ਨਾਲ ਹੀ ਥੋੜ੍ਹੇ ਜਿਹੇ ਲਈਆਂ ਲਸਣ ਦੀਆਂ ਕਲੀਆਂ, ਇੱਕ ਹਰੀ ਮਿਰਚ ਔਰ ਅਦਰਕ। ਇਹ ਜੇਕਰ ਤੁਸੀਂ ਜ਼ਿਆਦਾ ਸਪਾਈਸੀ ਖਾਂਦੇ ਹੋ ਤਾਂ ਤੁਸੀਂ ਹਰੀ ਮਿਰਚ ਜ਼ਿਆਦਾ ਵੀ ਯੂਜ਼ ਕਰ ਸਕਦੇ ਹੋ। ਅਸੀਂ ਸਪਾਈਸੀ ਬਹੁਤ ਘੱਟ, ਨਾ ਦੇ ਬਰਾਬਰ ਹੀ ਖਾਂਦੇ ਹਾਂ, ਅਤੇ ਇਸ ਲਈ ਮੈਂ ਥੋੜ੍ਹੀ ਜਿਹੀ ਹਰੀ ਮਿਰਚ ਇੱਕ ਹੀ ਪਾਈ ਹੈ। ਹੁਣ ਇਹਨਾਂ ਸਾਰਿਆਂ ਨੂੰ ਅਸੀਂ ਕਰਾਂਗੇ ਗ੍ਰਾਈਂਡ। ਔਰ ਉਹਦੇ ਲਈ ਗ੍ਰਾਈਂਡ ਕਰਨ ਲਈ ਮੈਂ ਇੱਕ ਜਾਰ ਦੇ ਵਿੱਚ ਦਾਲ ਔਰ ਅਦਰਕ, ਲਸਣ ਦੀਆਂ ਕਲੀਆਂ ਔਰ ਹਰੀ ਮਿਰਚ ਪਾ ਕੇ, ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੀ ਚੰਗੀ ਤਰ੍ਹਾਂ ਇੱਦਾਂ ਪੇਸਟ ਬਣਾ ਲਵਾਂਗੇ। ਇਸੇ ਤਰ੍ਹਾਂ ਹੀ ਮੈਂ ਬਾਕੀ ਦੀ ਦਾਲਾਂ ਔਰ ਚਨਿਆਂ ਨੂੰ ਵੀ ਪੀਸ ਲਵਾਂਗੀ, ਨਾਲ ਹੀ ਰਾਈਸ ਵੀ ਪੀਸ ਲਵਾਂਗੀ। ਔਰ ਮਿਲਦੇ ਆ ਇਹਨਾਂ ਸਾਰਿਆਂ ਨੂੰ ਪੀਸਣ ਤੋਂ ਬਾਅਦ। ਇਹ ਦੇਖੋ ਜੀ, ਇਹ ਮੇਰਾ ਸਾਰਾ ਮਟੀਰੀਅਲ ਜਿਹੜਾ ਪੀਸ ਕੇ ਰੈਡੀ ਹੋ ਗਿਆ ਹੈ। ਹੁਣ ਮੈਂ ਇਹਦੇ 'ਚ ਪਾਉਂਗੀ ਥੋੜ੍ਹਾ ਜਿਹਾ ਨਮਕ ਸਵਾਦ ਦੇ ਅਨੁਸਾਰ ਲਾਲ ਮਿਰਚ ਪਾਊਡਰ, ਇਹ ਵੀ ਸਵਾਦ ਦੇ ਅਨੁਸਾਰ, ਔਰ ਨਾਲ ਹੀ ਐਡ ਕੀਤਾ ਮੈਂ ਥੋੜ੍ਹਾ ਜਿਹਾ ਗਰਮ ਮਸਾਲਾ। ਇਹਨਾਂ ਸਾਰਿਆਂ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਇਹਨੂੰ ਮਿਕਸਚਰ ਦੇ ਵਿੱਚ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇੱਕ ਸਪੂਨ ਦੀ ਹੈਲਪ ਨਾਲ। ਇਹ ਜੀ ਮੇਰਾ ਮਿਕਸਚਰ ਰੈਡੀ ਹੋ ਗਿਆ। ਇਹਦੇ 'ਚ ਅਸੀਂ ਐਡ ਕਰਨਾ ਸੀ ਥੋੜ੍ਹਾ ਜਿਹਾ ਆਇਲ, ਜੋ ਕਿ ਮੈਂ ਭੁੱਲ ਗਈ, ਉਹਨੂੰ ਮੈਂ ਹੁਣ ਬਾਅਦ 'ਚ ਐਡ ਕਰ ਦਿੱਤਾ। 1.5 ਚਮਚ ਮੈਂ ਇਹਦੇ 'ਚ ਸਰ੍ਹੋਂ ਦਾ ਆਇਲ ਪਾਇਆ। ਇਹਨੂੰ ਵੀ ਅਸੀਂ ਇਹਦੇ 'ਚ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਦੇਖੋ, ਮੇਰਾ ਸਾਰਾ ਮਿਕਸਚਰ ਜਿਹੜਾ ਰੈਡੀ ਹੋ ਗਿਆ। ਅਰਬੀ ਦੇ ਪੱਤੇ ਵੀ ਜਿਹੜੇ ਥੋੜ੍ਹੇ ਬਹੁਤ ਡਰਾਈ ਹੋ ਗਏ ਹਨ। ਹੁਣ ਇਹਨਾਂ ਦੇ ਉੱਪਰ ਅਸੀਂ ਜਿਹੜਾ ਮਿਕਸਚਰ ਬਣਾਇਆ ਸੀ, ਉਹਨੂੰ ਇਸ ਤਰੀਕੇ ਨਾਲ ਲਗਾਵਾਂਗੇ। ਪਹਿਲਾਂ ਮੈਂ ਇੱਕ ਪੱਤਾ ਲਿਆ, ਉਹਨੂੰ ਫਲੈਟ ਸ਼ੈਲਫ ਦੇ ਉੱਪਰ ਵਿਛਾ ਲਿਆ। ਸ਼ੈਲਫ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕੱਪੜੇ ਨਾਲ ਸਾਫ਼ ਕਰ ਲਿਆ ਸੀ ਔਰ ਹੁਣ ਇਹਦੇ ਉੱਪਰ ਇਹਨੂੰ ਵਿਛਾ ਕੇ ਇਹਦੇ ਉੱਪਰ ਸਾਰਾ ਮਿਕਸਚਰ ਲਗਾ ਕੇ ਇੱਕ ਹੋਰ ਪੱਤਾ ਲਿਆ ਔਰ ਉਹਨੂੰ ਇਹਦੇ ਉੱਪਰ ਇੱਦਾਂ ਅਸੀਂ ਉਲਟਾ ਰੱਖ ਦੇਵਾਂਗੇ ਔਰ ਇਹ ਪੱਤੇ ਦੇ ਉੱਪਰ ਵੀ ਇਹ ਜਿਹੜੀ ਹੈ ਸਾਰਾ ਮਸਾਲੇ ਵਾਲਾ ਮਿਕਸਚਰ ਜਿਹੜਾ ਹੈਗਾ, ਇਹਨੂੰ ਅਸੀਂ ਇੱਦਾਂ ਲਗਾ ਦੇਵਾਂਗੇ। ਇਸ ਤਰੀਕੇ ਨਾਲ ਜਿਹੜੇ ਮੈਂ 6 ਪੱਤਿਆਂ ਦੀ ਲੇਅਰ ਰੈਡੀ ਕਰੂੰਗੀ, ਇੱਦਾਂ ਹੀ ਉੱਪਰ ਮਸਾਲਾ ਲਗਾ ਕੇ। ਤਾਂ ਚਲੋ, ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਰੈਡੀ ਕਰ ਲੈਂਦੇ ਹਾਂ। ਕਈ ਲੋਕ ਜੋ ਹੈ, ਜਿਵੇਂ ਮੈਂ ਦਾਲਾਂ ਔਰ ਚਾਵਲ ਵਾਲਾ ਮਸਾਲਾ ਰੈਡੀ ਕੀਤਾ ਹੈ, ਉਵੇਂ ਬੇਸਨ ਵਾਲਾ ਸਿਰਫ ਬੇਸਨ 'ਚ ਨਮਕ ਮਿਰਚ ਮਸਾਲਾ ਪਾ ਕੇ ਉਹ ਵੀ ਇਹਦੇ 'ਤੇ ਲਗਾ ਕੇ ਉਵੇਂ ਵੀ ਪਕੌੜੇ ਬਣਾ ਸਕਦੇ ਆ। ਬਟ ਮੈਂ ਇਸ ਤਰੀਕੇ ਨਾਲ ਹੀ ਬਣਾਉਂਦੀ ਹਾਂ, ਤਾਂ ਮੈਂ ਉਹੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤਾਂ ਹੁਣ ਇਹ 6 ਲੇਅਰਸ ਵਾਲਾ 6 ਪੱਤੇ ਮੇਰੇ ਹੈਗੇ ਜਿਹੜੇ ਮਟੀਰੀਅਲ ਜਿਹੜਾ ਹੈਗਾ ਲੱਗ ਕੇ ਇਹਦੇ ਉੱਪਰ ਰੈਡੀ ਹੈ। ਹੁਣ ਮੈਂ ਇਹਨਾਂ ਨੂੰ ਲੈਫਟ ਔਰ ਰਾਈਟ ਤੋਂ ਇੱਦਾਂ ਪਹਿਲੇ ਫੋਲਡ ਕਰੂੰਗੀ, ਫਿਰ ਇਹਦਾ ਇੱਕ ਅਸੀਂ ਰੋਲ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਅਸੀਂ ਇਹਨੂੰ ਇੱਕ ਰੋਲ ਦੀ ਤਰ੍ਹਾਂ ਫੋਲਡ ਕਰ ਰਹੇ ਹਾਂ। ਇਹ ਥੋੜ੍ਹਾ ਜਿਹਾ ਡਿਫੀਕਲਟ ਪ੍ਰੋਸੈਸ ਹੈ। ਇੱਥੇ ਸਾਨੂੰ ਧਿਆਨ ਰੱਖਣਾ ਕਿ ਮਸਾਲਾ ਬਾਹਰ ਵੀ ਨਾ ਨਿਕਲੇ ਔਰ ਪੱਤੇ ਵੀ ਨਾ ਟੁੱਟਣ, ਤਾਂ ਥੋੜ੍ਹਾ ਕੇਅਰਫੁਲ ਤਰੀਕੇ ਨਾਲ ਇਹਨੂੰ ਅਸੀਂ ਕਰਨਾ ਹੈ। ਇਹਦਾ ਫੋਲਡ ਅਸੀਂ ਚੰਗੀ ਤਰ੍ਹਾਂ ਇਹਨੂੰ ਕਰ ਲਿਆ। ਹੁਣ ਅਸੀਂ ਕੀ ਕਰਨਾ ਹੈ, ਇੱਕ ਰੀਲ ਲੈਣੀ ਹੈ, ਧਾਗੇ ਵਾਲੀ ਰੀਲ ਲੈ ਕੇ ਔਰ ਰੀਲ ਦਾ ਜਿਹੜਾ ਧਾਗਾ ਹੈ ਇਹਦੇ ਉੱਪਰ ਚੰਗੀ ਤਰ੍ਹਾਂ ਇਹਨੂੰ ਲਪੇਟ ਦੇਣਾ ਹੈ ਤਾਂ ਕਿ ਇਹ ਜਿਹੜਾ ਸਾਡਾ ਰੋਲ ਹੈ ਖੁੱਲ੍ਹੇ ਨਾ। ਇਹਨੂੰ ਮੈਂ ਹੁਣ ਚੰਗੀ ਤਰ੍ਹਾਂ ਪਹਿਲਾਂ ਲਪੇਟ ਲੈਂਦੀ ਹਾਂ।
ਹਾਂ, ਦੇਖ ਸਕਦੇ ਹੋ। ਚਲੋ ਜੀ, ਰੋਲ ਸਾਡਾ ਲਪੇਟ ਕੇ ਰੈਡੀ ਆ। ਹੁਣ ਅਸੀਂ ਧਾਗੇ ਨੂੰ ਤੋੜ ਦੇਵਾਂਗੇ ਇਸ ਤਰੀਕੇ ਨਾਲ। ਮੈਂ ਦੋ ਰੋਲ ਜਿਹੜੇ ਰੈਡੀ ਹੋ ਗਏ ਮੇਰੇ, 6-6 ਪੱਤਿਆਂ ਵਾਲੇ ਦੋ ਰੋਲ ਰੈਡੀ ਆ। ਹੁਣ ਅਸੀਂ ਇਹਦੇ ਉੱਪਰ ਤੇਲ ਲਗਾਵਾਂਗੇ। ਫਿਰ ਸਰ੍ਹੋਂ ਦਾ ਤੇਲ ਹੀ ਮੈਂ ਅਪਲਾਈ ਕਰ ਰਹੀ ਹਾਂ। ਚੰਗੀ ਤਰ੍ਹਾਂ ਇਹਦੇ ਉੱਪਰ ਅਸੀਂ ਲਗਾ ਦੇਵਾਂਗੇ। ਸਰ੍ਹੋਂ ਦਾ ਤੇਲ ਵੀ ਲਗਾ ਕੇ ਇਹ ਰੈਡੀ ਹੋ ਗਏ ਮੇਰੇ ਰੋਲਸ। ਹੁਣ ਅਸੀਂ ਕੀ ਕਰਨਾ, ਇਹਨਾਂ ਨੂੰ ਸਟੀਮ ਕਰਕੇ ਪਕਾਵਾਂਗੇ। ਉਹਦੇ ਲਈ ਮੇਰੇ ਕੋਲ ਸਟੀਮਰ ਨਹੀਂ ਸੀਗਾ, ਤਾਂ ਮੈਂ ਕੁੱਕਰ ਦੇ ਵਿੱਚ ਹੀ 2 ਗਲਾਸ ਮੈਂ ਪਾਣੀ ਪਾਇਆ। 2 ਗਲਾਸ ਪਾਣੀ ਪਾ ਕੇ ਜਿਹੜਾ ਇਹ ਰੋਲਸ ਵਾਲਾ ਇੱਕ ਬਾਊਲ ਦੇ ਵਿੱਚ, ਜਿਹੜੇ ਡੋਂਗੇ ਦੇ ਵਿੱਚ ਮੈਂ ਰੋਲ ਰੱਖੇ ਹੋਏ ਸੀਗੇ ਪੱਤਿਆਂ ਦੇ, ਇਹਨਾਂ ਨੂੰ ਇਹਦੇ ਵਿੱਚ ਰੱਖ ਦਿੱਤਾ ਕੁੱਕਰ ਦੇ ਵਿੱਚ। ਹੁਣ ਅਸੀਂ ਇਹਦਾ ਕੁੱਕਰ ਦਾ ਜਿਹੜਾ ਹੈਗਾ ਢੱਕਣ ਬੰਦ ਕਰਕੇ ਇਹਨੂੰ ਗੈਸ ਦੇ ਉੱਪਰ ਰੱਖ ਦੇਵਾਂਗੇ, ਗੈਸ ਔਨ ਕਰਕੇ। ਔਰ ਗੈਸ 'ਤੇ ਅਸੀਂ ਜਿਹੜਾ ਹੈਗਾ ਮੈਂ ਇਹਨੂੰ ਜੋ ਪਕਾਇਆ, ਉਹ ਮੈਂ ਫੁੱਲ ਔਨ ਗੈਸ 'ਤੇ ਰੱਖਿਆ। ਸੀਟੀ ਆਉਣ ਤੋਂ ਬਾਅਦ ਮੈਂ ਗੈਸ ਨੂੰ ਸਿਮ ਕਰ ਦਿੱਤਾ ਔਰ ਸਿਮ ਗੈਸ 'ਤੇ ਮੈਂ ਇਹਨੂੰ 25 ਮਿੰਟ ਲਈ ਪਕਾਇਆ। 25 ਮਿੰਟ ਦੇ ਬਾਅਦ ਜਿਹੜੀ ਮੈਂ ਇਹਦੀ ਸਟੀਮ ਕੱਢ ਦਿੱਤੀ। ਸਟੀਮ ਕੱਢਣ ਤੋਂ ਬਾਅਦ ਇਹ ਦੇਖ ਸਕਦੇ ਹੋ, ਰੋਲ ਜਿਹੜੇ ਹੈਗੇ ਆ ਕੁਛ ਇਸ ਤਰ੍ਹਾਂ ਦੇ ਨਜ਼ਰ ਆ ਰਹੇ ਆ, ਜਿਹਨੂੰ ਇੱਕ ਕੱਪੜੇ ਦੀ ਸਹਾਇਤਾ ਨਾਲ ਮੈਂ ਇਹਨੂੰ ਕੁੱਕਰ ਵਿੱਚੋਂ ਬਾਹਰ ਕੱਢ ਲਿਆ। ਹੁਣ ਮੈਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਊਂਗੀ ਤਾਂ ਕਿ ਠੰਡੇ ਹੋ ਜਾਣ, ਕਿਉਂਕਿ ਡੋਂਗੇ ਦੇ ਵਿੱਚ ਥੋੜ੍ਹਾ ਪਾਣੀ ਐਡ ਹੋ ਗਿਆ ਸਟੀਮ ਵਾਲਾ। ਇਹਨੂੰ ਮੈਂ ਇੱਕ ਪਲੇਟ 'ਚ ਕੱਢ ਕੇ ਰੱਖ ਲੈਂਦੀ ਹਾਂ ਪਹਿਲਾਂ, ਔਰ ਇਹਨੂੰ ਅਸੀਂ ਬਿਲਕੁਲ ਜਿਹੜਾ ਹੈਗਾ ਠੰਡਾ ਹੋਣ ਦੇਣਾ ਪਹਿਲੋਂ। ਅਤੇ ਇਹਨੂੰ ਹੁਣ ਅਸੀਂ ਠੰਡਾ ਹੋਣ ਵਾਸਤੇ ਰੱਖ ਦਿੰਦੇ ਹਾਂ, ਫਿਰ ਕਰਦੇ ਹਾਂ ਨੈਕਸਟ ਪ੍ਰੋਸੈਸ। ਆਹ ਦੇਖ ਸਕਦੇ ਹੋ, ਰੋਲ ਮੇਰੇ ਬਿਲਕੁਲ ਠੰਡੇ ਹੋ ਗਏ ਹਨ। ਇਹ ਕੁਛ ਇਸ ਤਰ੍ਹਾਂ ਦੇ ਨਜ਼ਰ ਆ ਰਹੇ ਆ। ਹੁਣ ਸਭ ਤੋਂ ਪਹਿਲਾਂ ਇਹਦਾ ਜਿਹੜਾ ਧਾਗਾ ਲਪੇਟਿਆ ਹੋਇਆ ਸੀ, ਮੈਂ ਇਹਨੂੰ ਖੋਲੂੰਗੀ। ਚਲੋ, ਮੈਂ ਪਹਿਲਾਂ ਧਾਗਾ ਖੋਲ੍ਹ ਲੈਂਦੀ ਹਾਂ, ਫਿਰ ਤੁਹਾਡੇ ਨਾਲ ਮਿਲਦੀ ਹਾਂ। ਇਹ ਦੇਖੋ ਜੀ, ਰੋਲ ਦੋਨੋਂ ਰੋਲਸ ਦੇ ਉੱਪਰੋਂ ਮੈਂ ਧਾਗਾ ਉਤਾਰ ਲਿਆ। ਹੁਣ ਅਸੀਂ ਇਹਦਾ ਕੀ ਕਰਨਾ ਹੈ? ਇਹਨੂੰ ਕੱਟ ਕਰਨਾ ਹੈ। ਉਹਦੇ ਲਈ ਮੈਂ ਲਿਆ ਕਟਰ, ਔਰ ਕਟਰ ਦੇ ਉੱਪਰ ਰੋਲ ਨੂੰ ਰੱਖ ਕੇ ਇਹਨੂੰ ਅਸੀਂ ਇੱਦਾਂ ਰਾਊਂਡ ਰਾਊਂਡ ਜਿਹੜੀ ਸ਼ੇਪ 'ਚ ਹੈਗਾ ਇਹਨੂੰ ਕੱਟ ਕਰਨਾ ਹੈ। ਬਹੁਤ ਜ਼ਿਆਦਾ ਪਤਲੇ ਕੱਟ ਨਹੀਂ ਕਰਨੇ, ਰੀਜ਼ਨ ਕਿ ਉਹ ਇਹ ਟੁੱਟ ਜਾਂਦੇ ਆ ਜੇ ਜ਼ਿਆਦਾ ਪਤਲੇ ਕੱਟ ਕਰੋ। ਇਸ ਲਈ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਮੋਟਾ ਮੋਟਾ ਹੀ ਕੱਟ ਕਰ ਰਹੀ ਹਾਂ। ਦੇਖਣ ਨੂੰ ਵੀ ਬਹੁਤ ਸੋਹਣੇ ਲੱਗਦੇ ਆ। ਤੁਸੀਂ ਦੇਖ ਸਕਦੇ ਹੋ, ਇਹ ਰੋਲ ਦੇ ਅੰਦਰ ਕਟਿੰਗ ਤੋਂ ਬਾਅਦ ਜਿਹੜਾ ਕਿੰਨਾ ਸੋਹਣਾ ਡਿਜ਼ਾਈਨ ਲੱਗ ਰਿਹਾ। ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗਦੀ ਇਹਦੇ 'ਚ। ਹੁਣ ਜੀ ਮੈਂ ਇੱਕ ਤਵੇ ਨੂੰ ਗਰਮ ਕਰਕੇ, ਨੋਨ ਸਟਿਕ ਤਵੇ ਨੂੰ ਗਰਮ ਕਰਕੇ ਉਹਦੇ ਉੱਪਰ ਥੋੜ੍ਹਾ ਜਿਹਾ ਓਇਲ ਲਗਾ ਕੇ ਇਹ ਸਾਰੇ ਜਿਹੜੇ ਰੋਲਸ ਹੈ ਇਹਨਾਂ ਨੂੰ ਇਹਦੇ ਉੱਪਰ ਅਸੀਂ ਰੱਖ ਕੇ ਫਰਾਈ ਕਰਾਂਗੇ। ਔਰ ਉੱਪਰ ਵਾਲੀ ਸਾਈਡ ਵੀ ਮੈਂ ਥੋੜ੍ਹਾ ਰਿਫਾਈਨਡ ਆਇਲ ਦਾ ਮੈਂ ਯੂਜ਼ ਕਰ ਰਹੀ ਹਾਂ, ਉਹਨੂੰ ਅਸੀਂ ਬਰੱਸ਼ ਦੀ ਹੈਲਪ ਨਾਲ ਮੈਂ ਲਗਾ ਦੂੰਗੀ। ਇਹਨੂੰ ਦੋ ਤਰੀਕੇ ਨਾਲ ਅਸੀਂ ਪਕਾਵਾਂਗੇ। ਇੱਕ ਤਾਂ ਇਸ ਤਰੀਕੇ ਨਾਲ ਘੱਟ ਆਇਲ 'ਚ ਤਵੇ ਦੇ ਉੱਪਰ ਪਕਾ ਰਹੀ ਹਾਂ, ਦੂਸਰਾ ਮੈਂ ਸਰ੍ਹੋਂ ਦਾ ਤੇਲ ਕੜਾਹੀ 'ਚ ਗਰਮ ਕਰ ਲਿਆ, ਇਹਦੇ 'ਚ ਅਸੀਂ ਇਹਨੂੰ ਫਰਾਈ ਕਰਨ ਲਈ ਪਾ ਦੇਵਾਂਗੇ। ਅਸੀਂ ਜਿਹੜਾ ਹੈਗਾ ਫਰਾਈਡ ਜਿਹੜਾ ਥੋੜ੍ਹਾ ਘੱਟ ਖਾਂਦੇ ਹਾਂ, ਅਤੇ ਇਸ ਲਈ ਮੈਂ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਫਰਾਈ ਕਰ ਰਹੀ ਹਾਂ ਕਿ ਇਸ ਤਰੀਕੇ ਨਾਲ ਅਸੀਂ ਫਰਾਈ ਵੀ ਕਰ ਸਕਦੇ ਹਾਂ ਪਕੌੜਿਆਂ ਦੀ ਤਰ੍ਹਾਂ। ਔਰ ਮੈਂ ਇਹਦੇ 'ਚ ਥੋੜ੍ਹੇ ਜਿਹੇ ਪਕੌੜੇ ਫਰਾਈ ਕਰੂੰਗੀ, ਜ਼ਿਆਦਾ ਨਹੀਂ ਕਰੂੰਗੀ। ਇਹਨਾਂ ਨੂੰ ਅਸੀਂ ਇਹਦੇ 'ਚ ਕੜਾਹੀ 'ਚ ਫਰਾਈ ਕਰਨ ਲਈ ਪਾ ਦਾਂਗੇ। ਔਰ ਸਾਈਡ ਬਾਏ ਸਾਈਡ ਜਿਹੜੇ ਸਾਡੇ ਤਵੇ ਵਾਲੇ ਹੈਗੇ ਆ, ਉਹ ਵੀ ਰੈਡੀ ਹੋ ਰਹੇ ਆ, ਔਰ ਸਾਈਡ 'ਤੇ ਦੂਸਰੀ ਗੈਸ 'ਤੇ ਆਇਲ ਦੇ ਵਿੱਚ ਵੀ ਫਰਾਈ ਹੋ ਰਹੇ ਆ। ਇਹਨਾਂ ਨੂੰ ਵੀ ਥੋੜ੍ਹਾ ਪਲਟ ਕੇ ਉੱਪਰ ਨੀਚੇ ਅਸੀਂ ਇਸ ਤਰੀਕੇ ਨਾਲ ਪਲਟ ਲਵਾਂਗੇ। ਇਹ ਥੋੜ੍ਹੇ ਜਿਹੇ ਆਇਲ ਜਿਹੜਾ ਨਾ, ਤੁਸੀਂ ਜਿੰਨਾ ਵੀ ਇਹਦੇ 'ਤੇ ਆਇਲ ਲਗਾਓਗੇ, ਉਨਾ ਹੀ ਆਇਲ ਜਿਹੜਾ ਸੋਖ ਲੈਂਦੇ, ਚੂਸ ਲੈਂਦੇ ਆ। ਇਸ ਲਈ ਥੋੜ੍ਹਾ ਬਹੁਤ ਜਦੋਂ ਵੀ ਜਿੰਨੀ ਵਾਰ ਵੀ ਮੈਨੂੰ ਪਲਟੂੰਗੀ, ਥੋੜ੍ਹਾ ਥੋੜ੍ਹਾ ਮੈਂ ਇਹਦੇ 'ਤੇ ਆਇਲ ਅਪਲਾਈ ਕਰ ਦੂੰਗੀ। ਔਰ ਇਸ ਤਰੀਕੇ ਨਾਲ ਪਲਟ ਪਲਟ ਕੇ ਅਸੀਂ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਜਿਹੜਾ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਫੇਰ ਮੈਂ ਥੋੜ੍ਹਾ ਜਿਹਾ ਆਇਲ ਲਗਾ ਰਹੀ ਹਾਂ ਇਹਦੇ 'ਤੇ। ਔਰ ਦੂਸਰੀ ਸਾਈਡ ਸਾਡੇ ਕੜਾਈ ਵਾਲੇ ਜਿਹੜੇ ਹੈਗੇ ਆ ਪਕੌੜੇ, ਇਹ ਵੀ ਬਿਲਕੁਲ ਵਧੀਆ ਤਰੀਕੇ ਨਾਲ ਪੱਕ ਗਏ ਆ। ਇਹਨਾਂ ਨੂੰ ਮੈਂ ਹੁਣ ਕੜਾਈ ਚੋਂ ਬਾਹਰ ਕੱਢ ਲੈਂਦੀ ਹਾਂ। ਇਹ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਇਹ ਵੀ ਪੱਕ ਕੇ ਰੈਡੀ ਹੋ ਗਏ ਆ। ਪਰ ਇਹਦੇ 'ਚ ਆਇਲ ਜਿਹੜਾ ਬਹੁਤ ਜ਼ਿਆਦਾ ਹੁੰਦਾ, ਇਸ ਲਈ ਅਸੀਂ ਇਹ ਖਾਣੇ ਅਵੋਇਡ ਹੀ ਕਰਦੇ ਹਾਂ। ਆਹ ਦੇਖੋ, ਤਵੇ ਵਾਲੇ ਵੀ ਰੈਡੀ ਹੋ ਗਏ, ਦੂਸਰੇ ਜਿਹੜੇ ਡੀਪ ਫਰਾਈ ਵਾਲੇ ਉਹ ਵੀ ਸਾਡੇ ਪਕੌੜੇ ਜਿਹੜੇ ਬਣ ਕੇ ਰੈਡੀ ਹੋ ਗਏ ਹਨ। ਹੁਣ ਤੁਸੀਂ ਇਹਨਾਂ ਨੂੰ ਚਾਹ ਨਾਲ ਜਾਂ ਫਿਰ ਰੋਟੀ ਨਾਲ ਜਿਵੇਂ ਮਰਜ਼ੀ ਖਾ ਸਕਦੇ ਹੋ, ਸੌਸ ਨਾਲ, ਗਰੀਨ ਚਟਨੀ ਨਾਲ, ਜਿਵੇਂ ਤੁਹਾਨੂੰ ਟੇਸਟੀ ਲੱਗਦਾ। ਤੁਸੀਂ ਇਹਨੂੰ ਬਰਸਾਤ ਦੇ ਮੌਸਮ ਵਿੱਚ ਬਣਾਓ ਅਤੇ ਖਾਓ, ਇੰਜੋਏ ਕਰੋ ਹੈਲਦੀ ਅਰਬੀ ਦੇ ਪੱਤੇ ਦੇ ਪਕੌੜੇ। ਤਾਂ ਫਰੈਂਡਸ, ਇਹ ਸੀ ਮੇਰੀ ਅੱਜ ਦੀ ਰੈਸਿਪੀ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you so much for watching the video. ਮਿਲਦੇ ਹਾਂ ਇੱਕ ਹੋਰ ਨਈ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।